काल सब जगत बनायो देव दैत जशन उपजायो आदंते के अवतारा सोई गुरु समझो हमारा तुम ते पावो नमस्कार तुसी हमारी सत प्रजा जन आप सवारी को सुख मन सुख आप हत मुझे तो परिया मन की ओर काट काट के अंत हमारे नश भले बुरे की पीर प्रशांत चिट्ठी ते राम चरस तुला संपर्क करता है हमारा हरि से संत दुख पाए ते आप हत मुझे सुखी काट काट के अंत हमारे नश भले बुरे की पीर प्रशांत ਜੀਤ ਜਪ ਕਰਨਾ ਸਰ ਸਰਕਾਰ ਹੈ ਤਾਹੇ ਹਮਾਰਾ ਰੀਸ ਹਰ ਨਜਾਬ ਪ੍ਰਸਾਦ ਮਨ ਸੇ ਬੰਦੇ ਮਿਲਤ ਦੀ ਤਰਸਭੂ ਜੇਤੇ ਬੰਨਸ ਸੇ ਸਟਰ ਬਤਾ ਰਿਹਾ ਪਾਪ ਨੀਂਭੂ ਜੂਚਾਰੇ ਬੂਮ ਸਭੀ ਤੇਰਾ ਜਪ ਕਰਨਾ ਸਰਕਾਰ ਹੈ ਤਾਹੇ ਰੰਕਾਰ ਨਿਰਵਕਰਨ ਲੰਬ ਆਦਾਨੀ ਸਭ ਲੋਕ ਸਵਾਰਾ ਨਮਸਕਾਰ ਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨਾ ਪਾਵਤ ਭੇਦਾ ਤਾ ਕੋ ਕਰਾਦ ਸਚ ਜੁਗਾਦ ਸਚ ਮਹਾਦੇਵ ਕੋ ਕਹਿ ਸਦਾ ਸਚ ਨਾਰਕੋ ਸੀਨੇ ਭੇਵ ਸਚ ਇੱਕ ਓ ਤਰਨਤ ਪਿੰਨ ਪਿੰਨ ਤੁਾਰੀ ਸਿਧਾ ਤੁਮਰਾ ਲਖਨ ਜੈ ਪਸਾਰਾ ਕੇਵਤ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸਰੂਪ ਅਰੰਤ ਪਉ ਰਾਪ ਕੇ ਪੂਪਾ ਅੰਡਜ ਜਿਰਜ ਸਿਤ ਜਕੀਨੀ ਉਤਪੁਜ ਖਾਨ ਬਹੁ ਰਚਦੀਨੀ ਕਹੋ ਫੂਲ ਰਾਜਾ ਹੋਇ ਬੈਠਾ ਕਹੋ ਸਿਮੰਤ ਪਇ ਸੰਕਰ ਕੈਠਾ ਸਗਰੀ ਸਿਸ਼ਟ ਦਿਖਾਇ ਚੰਪਵ ਆਦ ਜੁਗਾਦ ਸਰੂਪ ਸਿਯੰ ਭਵ ਅਬਰਸ਼ਾ ਮੀਰੀ ਤੁਮ ਕਰੋ ਸਿਖ ਬਾਰ ਸਿਖ ਸੰਗਰੋ ਦੁਸ਼ਟ ਜਿਤੇ ਉਠਲੈ ਜਸ ਜੈ ਸਜ ਜਗਨેશ ਕਰੋ ਰਣ ਘਾਤਾ जे असतो हि तव शरणि परे तिनके दुष्ट दुखत हवै मरे पुरख जवन पग परे तिहारे तिनके कुल राजा दतारे जो समपयो संपरक कैठै सब रीष्ट दिखाये जम्ह भव अरसव होत है सब काला दुष्ट अब रसव मेरी पदबरो जन हरवो ताके तात जेती सचे आद सचे दुष्ट शास सके न कोई एक बार जन तुरे संबार दुष्ट दुखत हवै मरे पुरख बारा जन नर नाम तिहारो कहा दारद दुष्ट दुखते रहा ਖੜਗ ਕੇਤ ਮੈ ਸੰਤਿ ਹਾਰੀ ਆਪ ਹੱਥ ਦੇ ਲਿਹੁ ਬਾਰੀ ਸਰਬ ਠੋਰ ਮੋ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਖੜਗ ਕੇਤ ਮੈ ਸੰਤਿ ਹਾਰੀ ਆਪ ਹੱਥ ਨਾਨਕ ਬਾਰੀ ਸਰਬ ਠੋਰ ਇਨ ਨੂੰ ਸਹਾਈ दुष्ट दुख दो ले ते लेओ बचाई काल पूरत अजनी सै भं गुरप्रसाद जप्कार आद सच्चि फते पादशाही दसव्वी करवा कर गडा जो पै हमरी करो हाथ रछा पूर्ण होए चित की इच्छा तब चरनन मन रहे हमारा अपना जान करो प्रीति पारा हमरे दुष्ट सबे तुम कावो आप हाथ दे मोहि बचावो सुखी बसे मोरो परिवार सेवक सिख सबे कृतारआ ਮੋਰ ਅਸਾਂ ਜਿਕਰ ਦੇ ਕਰੀਏ ਸਭ ਬੈਰਨ ਕੋ ਸੰਘਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰੇ ਪਿਆਸਾ ਤੁਮ ਹੈ ਛਾੜ ਕੋਈ ਅਬ ਨਾ ਧਿਆਉ ਜੋ ਵਰਚਾਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਧਾਰੀਏ ਚੁਣ ਚੁਣ ਸਤਰ ਹਮਾਰੇ ਮਾਰੀਏ ਆਪ ਹਾ ਦਿਮਜ ਬਰੀਏ ਮਰਨ ਕਾਲ ਕਾ ਤਰਾਸ ਸੁਨੇ ਬਰੀਏ ਹੋ ਜੋ ਸਦਾ ਹਮਾਰੇ ਪਛਾਹ ਸ੍ਰੀ ਅਸਤੂ ਜੋ ਕਰੂ ਰਛਾ ਰਾਖ ਲਿਹੁ ਮਹਿ ਰਖਨ ਹਾਰੇ ਸਾਹਿਬ ਸੰਤ ਸਾਹਿ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰ ਦੁਸ਼ਕੰਤਾ ਕਾਲ ਪਾਇ ਬ੍ਰਹਮਾ ਬਖਤਰਾ ਕਾਲ ਪਾਇ ਸਿਵ ਜੋਤਰਾ ਕਾਲ ਪਾਇ ਕਰਬਿਸ਼ਣ ਪ੍ਰਕਾਸ਼ਾ ਸਤ ਸੱਚ ਸਦਾ ਸਦਾ ਕਾਰਜੂਗੀ ਸਿਵ ਕੀ ਉਹ ਬੇਤਰਾਜ ਬ੍ਰਹਮਾ ਜੂਤੀਓ ਕੇ ਹੰਤਾ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਰੇ ਜਵਨ ਕਾਲ ਸਭ ਜਨ ਕੁ ਮਨਾਈ ਚ ਨ ਕੋਈ ਵਿਦੈਤ ਜਸਾ ਰਾਤਿਰ ਤਿਵਾ ਦੰਤੇ ਕੇ ਉਤਾਰਾ ਸੋਈ ਗੁਰੂ ਸਮਝੋ ਹਮਾਰਾ

ਇਹ ਤੇ ਸਚੁ ਸਤਿ ਗਤਿ ਗਤ ਸਚ ਹੈ ਕਬੀ ਸਚ ਨਾਨਕ ਜਰਸੀ ਦੀ ਸਚ ਇਕ ਜਗਤ ਸਰਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਸਤਿ ਸਾਰਿਆਪਾ ਅਜੂਨੀ ਸੈ ਭਗਤਿ ਤੁਮ ਸਭ ਹੀ ਤੇਰਾ ਤਨਾਰਾਲ ਅਜਾਤ ਬੇਦ ਭੇਦ ਅਰ ਆਦਿ ਸਚ ਜੋਤਿ ਸਚ ਸਚ ਸਰਾ ਸਤਿ ਤਾ ਕਮੂੜੁ ਚਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਂ ਕੋ ਕਰ ਪਾਹਨ ਅਨੁਮਾਨਤ ਮਹਾਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸੇਵ ਨਿਰੰਕਾਰ ਕਾ ਚੀਨਤ ਨੈ ਭਿਵ ਆਪ ਆਪਨੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੋਇ ਤੇਤੀ ਤੁਮਰਾ ਲਖਨ ਜਾਇ ਪਸਾਰਾ ਕੇ ਦੁਖ ਪਾਇ ਤੁਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਗ ਪਉ ਰਾਵ ਕੇ ਪੂਪਾ ਅੰਡਜ ਜੇ ਰਚੇ ਤਜਕੀਨੀ ਉਤ ਪੁਜ ਖਾਨ ਬਹੁਰ ਰਚਦੀਨੀ कहु फूल राजा वे बैठा को सिमेंट पे शंकर कैठा सगरी शिष्ट दिखाय चंपव आद जुगाद स्वरूप सियं भव अब रसा मेरी तुम करो सिख बार सिख संगरो दुष्ट जिते उठवत उत पाता सकल मिलेश करो रण काता जे असतोई तब सरणी परे तिनके दुष्ट दुखत हवै मरे पुरख जवन पग परे तिहारे तिनके तुम संकट सब टारे जो कलुको एक बार तेहें तात काल न आएहें ਰੱਛਾ ਹੋਏ ਤਾਹੀ ਸਭ ਕਾਲ ਅਦੁਸ਼ਟ ਅਰਿਸ਼ਟ ਤਰੀਂ ਤਤਕਾਲਾ ਕਿਰਪਾ ਦਰਸ ਤਨ ਜੈ ਨਹਰ ਹੋ ਤਾ ਕੇ ਤਾਪ ਤਨ ਕਮੋ ਹਰ ਹੋ ਰਿੱਧ ਸਿਧ ਕਰਮੋ ਸਭ ਹੋਈ ਦੁਸ਼ਟ ਸ਼ਾਸਵ ਸਕੇ ਨ ਕੋਈ ਏਕ ਬਾਰ ਜਿਨ ਤੁਮੇ ਸੰਭਾਰਾ ਕਾਲ ਫਾਸ ਤੇ ਤਾਹੀ ਬਾਰਾ ਜਨਰ ਨਾਮ ਤੇ ਹਰੋ ਕਹਾ ਦਾਰਤ ਦੁਸ਼ਟ ਦੋਖਤੇ ਰਹਾ ਖੜਕ ਕੇਤ ਮੈਸਣ ਤਿਹਾਰੀ ਆਪ ਹਾਥ ਦੇ ਲਿਹੋ ਬਾਰੀ ਸਰਬ ਠੋਰ ਮੋ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਹਰਗ ਤੇਤ ਮੈਂ ਸਰਨ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਇਕ ਓੰਕਾਰੁ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬੀਉ ਬਾਜ ਬੇਨਤੀ ਚੋਪਈ ਹਮਰੇ ਕਰੋ ਹਾਥੇ ਰਛਾ ਪੂਰਨ ਹੋਏ ਚਿਤ ਕੀ ਇਸ਼ਾ ਤਬ ਚਰਨਨ ਮੰਨ ਰਹਿ ਹਮਾਰਾ ਅਪਨਾ ਜਾਨ ਕਰੋ ਪ੍ਰਤਿਪਾਰ ਹਮਰੇ ਦੁਸਤ ਸਬੇ ਤੁਮਕੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਬਸੇ ਮੋਰਾ ਪਰਵਾਰਾ ਸੇਵਕ ਸਿੱਖ ਸਬੇ ਕਰਤਾਰਾ ਮੋਰਾ ਛਾ ਨਿਜ ਕਰ ਦੇ ਕਰੀਏ ਸਭ ਐਰਨ ਕੋ ਸੰਘਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮ ਹੈ ਛਾੜ ਕੋਈ ਅਬ ਨਾ ਧਿਆਉ ਜੋ ਵਰਚਾਉ ਸੋ ਤੁਮ ਤੇ ਪਾਓ ਸੇਵਕ ਸਿੱਖ ਹਮਾਰੇ ਧਾਰੀਐ ਚੰਨ ਚੰਨ ਸਤਰ ਹਮਾਰੇ ਮਾਰੀਐ ਆਪ ਹਦਿਮ ਜਿ ਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਹੋ ਜੋ ਸਦਾ ਹਮਾਰੇ ਪਛਾਹ ਸ੍ਰੀ ਅਸਤੁ ਜੋ ਕਰਵ ਰਛਾ ਰਾਖ ਲਿਹੁ ਮਹ ਰਖਨ ਹਾਰੇ ਸਾਹਿਬ ਸੰਤ ਸਾਹਿ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੁ ਪੂਰੀ ਚਤੁਰ ਦੁਸ਼ਕੰਤਾ ਕਾਲ ਪਾਇ ਬ੍ਰਹਮਾ ਬਖਤਾ ਰਾ ਕਾਲ ਪਾਇ ਸਿਵ ਜੋ ਤਰਾ ਕਾਲ ਪਾਇ ਕਰਬਿ ਸੰ ਪ੍ਰਕਾਸ਼ਾ ਸਖਲ ਕਾਲ ਤਕੀਆ ਤੁਮ ਕਾ ਜਨਮ ਕਾਲ ਜੋ ਵੀ ਸਿਵ ਬਹੀ ਹੋ ਬੇਦਰਾਤਿ ਤੁਮ ਮਾਜੂਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਵਨਕਾਲ ਸਭ ਜਗਤ ਬਨਾਇਓ ਦੇਵਦੰਤ ਜਸਨ ਉਪਜਾਇ